ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਦੋਸਤੋ, ਅੱਜ ਦੀ ਵੀਡੀਓ ਪਿੰਡ ਧੌਲਾ ਤੋਂ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਦੋ ਨਗ ਤਾਜ਼ੀਆਂ ਸੂਈਆਂ ਹੋਈਆਂ ਝੋਟੀਆਂ, ਦੋਨਾਂ ਮਗਰ ਦੋਸਤੋ ਕੱਟੀਆਂ ਨੇ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਹਾਂ। ਬਾਈ ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਸਤਿ ਸ਼੍ਰੀ ਅਕਾਲ ਜੀ। ਬਈ ਨਾਂ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਲਖਵਿੰਦਰ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਤੇ ਲਖਵਿੰਦਰ, ਜਿਹੜੀ ਆਹ ਪਹਿਲੇ ਨੰਬਰ ਤੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਈ, ਦੰਦਾਂ ਦੀ ਹੈ।
ਦੂਜਾ ਸੂਆ, ਦੰਦਾਂ 'ਚ ਹੀ ਹੈ। ਦੋਸਤੋ, ਦੂਜਾ ਸੂਆ ਸੂਈ ਹੈ, ਦੰਦਾਂ 'ਚ ਹੀ ਹੈ। ਤੇ ਵੀਰੇ ਲਖਵਿੰਦਰ ਖੋਲ ਲੈ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਦੋਸਤੋ, ਧਾਰਾਂ ਮਾਰ ਕੇ ਦਿਖਾਵਾਂਗੇ, ਜੈਨੂਅਨ ਰੇਟ ਵੀਡੀਓ ਦੇ ਵਿੱਚ ਹੀ ਕਰਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਲਖਵਿੰਦਰ ਨਾਲ ਦੋਸਤੋ ਜਰੂਰ ਕੰਟੈਕਟ ਕਰ ਸਕਦਾ। ਮਾਂਗਰ ਬੱਚਾ ਕੱਟੀ ਹੈ ਦੋਸਤੋ, ਪਸਮਾ ਚ ਲਿਆਂਦੀ ਹੋਈ ਹੈਗੀ ਬੱਚਾ ਲਾ ਕੇ ਝੋਟੀ। ਤੇ ਤੋਰੇ ਪੱਖੋਂ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਦੋ ਟਾਈਮ ਤਿੰਨ ਟਾਈਮ ਬੇਝਿਜਕ ਹੋ ਕੇ ਸੌਦਾ ਕਰ ਲਓ ਵੀਰ ਨਾਲ, ਤਸੱਲੀ ਕਰਕੇ ਨਿਰਖ ਪਰਖ ਨਾਲ ਝੋਟੀ ਦੀ ਖਰੀਦਦਾਰੀ ਕਰ ਸਕਦੇ ਹੋ। ਦੋਸਤੋ, ਦੂਜਾ ਸੂਆ, ਤਾਜੀ ਸੂਈ ਹੈ। ਤੇ ਕੈ ਦਿਨਾਂ ਦੀ ਸੂਈ ਹੈ ਲਖਵਿੰਦਰ?
ਅੱਜ ਚੌਥਾ ਦਿਨ ਹੀ ਆ ਬਈ।
ਦੋਸਤੋ, ਅੱਜ ਚੌਥਾ ਦਿਨ ਵੀਰ ਕਹਿੰਦਾ ਸੂਈ ਨੂੰ ਆਂਗਾ। ਮਾਂਗਰ ਬੱਚਾ ਹੈਗਾ ਕੱਟੀ ਤੇ ਤੋਰੇ ਤਾਰੇ ਦੀ ਹੈਗੀ ਆ ਝੋਟੀ ਬਿਲਕੁਲ ਸਾਫ਼, ਲੈਗ ਸਕੋਰ ਚੰਗਾ, ਹਵਾਨੇ ਪੱਖੋਂ ਬਿਲਕੁਲ ਸਾਫ਼। ਤੇ ਚੋਣ ਚਵਾ ਦੀ ਕਿਵੇਂ ਲਖਵਿੰਦਰ? ਦੋਸਤੋ, ਚੋਣ ਚਵਾ ਦੀ ਵੀਰ ਕਹਿੰਦਾ ਹੈਗੀ ਐਨ ਇੱਕ ਨੰਬਰ, ਬਿਲਕੁਲ ਐਨ ਗਾਵਾਂ ਵਾਲਾ ਚੋਣ ਆ, ਪੋਲੀ ਚਵਾਈ ਹੈ। ਤੇ ਲਖਵਿੰਦਰ, ਹੁਣ ਹਾਜ਼ਰ ਦੁੱਧ ਕਿੰਨਾ ਕਾ ਵੀਰੇ?
ਬਾਈ ਦਸ ਕਿਲੋ ਦੁੱਧ ਤਿਆਰ ਆ ਝੋਟੀ।
ਦਸ ਕਿਲੋ ਦੁੱਧ ਤਿਆਰ ਹੈ। ਤੇ ਸੂਈ ਪੰਜ ਦਿਨਾਂ ਦੀ ਹੈ, ਬਾਰਾਂ ਤੇਰਾਂ ਦਿਨਾਂ ਦੀ ਤਾਂ ਨਹੀਂ?
ਹਾਂ, ਚੌਥਾ ਦਿਨ ਆ ਬਾਈ ਅੱਜ, ਚਾਹੇ ਬੌਲਾ ਦੇਖ ਲੈ, ਪਾਟੂ ਦੁੱਧ ਧਰ ਕੇ
ਦੋਸਤੋ, ਚੌਥਾ ਦਿਨ ਸੂਈ ਨੂੰ ਹੈ, ਉਹ ਕੰਮ ਨਹੀਂ ਹੈਗਾ ਵੀ ਪੰਦਰਾਂ ਦਿਨਾਂ ਦੀ ਸੂਈ ਨੂੰ ਚੌਥਾ ਕਹੀ ਜਾਈਏ। ਦੁੱਧ ਵੀਰ ਕਹਿੰਦਾ ਬਾਲੀ ਦੇ ਕੇ ਦੇਖ ਲਿਓ, ਪਾਟ ਦਾ ਹੈਗਾ ਹਜੇ, ਬਾਕੀ ਸਰੀਰ ਹੀ ਦੱਸੀ ਜਾਂਦਾ।
ਲੈ ਆ ਦੇਖ ਲੈ, ਦੰਦ ਵੀ ਨਹੀਂ ਆਏ ਬੱਚੇ ਦੇ।
ਚੌਥਾ ਦਿਨ ਦੀ ਸੂਈ ਦੇ ਬੱਚੇ ਦੇ ਦੰਦਾਂ ਤੇ ਮਾਸ ਆ ਦੋਸਤੋ। ਸਿੰਗ ਸੰਗਾਰ ਦੀ ਝੋਟੀ ਸੋਹਣੀ ਹੈ। ਤੇ ਧਾਰਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਦੂਜੇ ਨੰਬਰ ਵਾਲੀ ਝੋਟੀ ਦੀ ਡਿਟੇਲ ਲੈ ਕੇ, ਤੇ ਰੇਟ ਜੈਨੂਅਨ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਤੇ ਲਖਵਿੰਦਰ, ਜਿਹੜੀ ਦੂਜੇ ਨੰਬਰ ਤੇ ਝੋਟੀ ਦੇਖੀ ਨੇ, ਜਿਹੜੀ ਦੂਜੇ ਨੰਬਰ ਤੇ ਝੋਟੀ ਦੇਖੀ ਨੇ, ਇਹ ਦੂਜਾ ਸੂਆ ਸੂਈ ਹੈ।
ਉਹ ਵੀ ਦੂਜਾ ਸੂਆ ਬਾਈ, ਇਹ ਵੀ ਦੂਜਾ ਸੂਆ ਬਾਈ,
ਤੇ ਇਹਦੇ ਥੱਲੇ ਦੁੱਧ ਕਿੰਨਾ?
ਦਸ ਕਿਲੋ ਮਗਰ ਕੱਟੀ ਆ,
ਦੋਸਤੋ, ਦਸ ਕਿਲੋ ਦੁੱਧ ਇਹਦੇ ਥੱਲੇ। ਇਹਨੂੰ ਕਹਿ ਦੇਣਾ ਕਿ ਸੂਈ ਨੂੰ?
ਪੰਜਵਾਂ ਦਿਨ ਇਹਨੂੰ।
ਦੋਸਤੋ, ਪੰਜਵਾਂ ਦਿਨ ਸੂਈ ਨੂੰ ਆ, ਪਸਮਾਚ ਝੋਟੀ ਲਿਆਂਦੀ ਹੋਈ ਆ, ਬੱਚਾ ਲਾਇਆ ਹੋਇਆ। ਕੱਦ ਕਾਠ ਦੋਸਤੋ ਦੋਨਾਂ ਝੋਟੀਆਂ ਦੇ ਫੁੱਲ ਸਾਈਜ਼ 'ਚ ਕੱਦ ਨੇ, ਛੋਟੀਆਂ ਮੰਨ ਕੇ ਆਇਓ ਨਾ। ਸਾਈ ਬਿਆਨਾ ਕਰਨਾ ਹੋਇਆ ਬੇਝਿਜਕ ਹੋ ਕੇ ਕਰ ਲਿਓ, ਕਿਉਂਕਿ ਵੀਰ ਕਹਿੰਦਾ ਵੀ ਚਵਾਈ ਦੀਆਂ ਵੀ ਬਿਲਕੁਲ ਐਨ ਪਾਸ ਨੇ।
ਗਾਰੰਟੀ ਵਿਚਾਰੇ ਪੱਲੇ ਦੀ ਬਈ ਆਪਣੀ ਸਾਰੇ ਕਾਹੇ ਦੀ ਯਾਰ।
ਦੋਸਤੋ, ਚੋਣ ਚਵਾ ਦੀਆਂ ਵੀ ਵੀਰ ਕਹਿੰਦਾ ਐਨ ਇੱਕ ਨੰਬਰ ਨੇ, ਫੁੱਲ ਵੱਡੇ ਕੱਦ ਕਾਠ ਨੇ।
ਹਾਂ,
ਦੋਸਤੋ, ਪਿੱਠ ਇਸ ਤਰ੍ਹਾਂ ਦੀ ਲੱਗੇ ਜਿਵੇਂ ਹਥੌੜੇ ਨਾਲ ਲਹਾਰ ਦੀ ਕੁੱਟ ਕੇ ਲਾਈ ਹੁੰਦੀ ਹੈ। ਚੋਣ ਚਵਾ ਦੀਆਂ ਓਕੇ, ਥਣ ਲੇਵੇ ਦੀਆਂ ਬਿਲਕੁਲ ਸਾਫ਼, ਕਿਸੇ ਪਾਸੇ ਵੀ ਹੱਥ ਧਰਾ ਨਹੀਂ। ਸਵੇਰ ਦੀ ਚਵਾਈ ਛੇ ਕੁ ਵਜੇ ਦੇ ਲਗਭਗ ਹੋਈ ਹੋਈ ਹੈ, ਕੋਈ ਦੁੱਧ ਰੋਕਿਆ ਨਹੀਂ ਹੋਇਆ। ਦੋ ਟਾਈਮ ਚੰਗੀ ਤਰ੍ਹਾਂ ਤਸੱਲੀ ਕਰ ਲਓ, ਕਿਉਂਕਿ ਤੁਸੀਂ ਪੇਮੈਂਟ ਲਾਉਣੀ ਆ, ਤਸੱਲੀ ਕਰਨਾ ਤੁਹਾਡਾ ਆਪਣਾ ਕੰਮ।
ਚਾਹੇ ਆਪਣੇ ਘਰੇ ਚਾਰ ਟਾਈਮ ਤੋਂ ਯਾਰ।
ਆਪਣਾ ਕੰਮ ਕੇਵਲ ਤੇ ਕੇਵਲ ਵੀਡੀਓ ਬਣਾਉਣਾ ਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਲਖਵਿੰਦਰ ਨਾਲ ਕੰਟੈਕਟ ਕਰਕੇ ਦੋਸਤੋ ਸਾਈ ਬਿਆਨਾ ਕਰਕੇ ਵੀਰ ਤੋਂ ਝੋਟੀਆਂ ਦੀ ਖਰੀਦਦਾਰੀ ਕਰ ਸਕਦੇ ਹੋ। ਤੇ ਲਖਵਿੰਦਰ, ਰੇਟ ਕੀ ਹੋਣਗੇ ਲੈਣ ਦੇ ਨਾਲੇ ਜੀ? ਬੱਚਾ ਲਾ ਕੇ ਧਾਰਾਂ ਮਾਰ ਕੇ ਦਿਖਾ ਦੇ।
ਦੋਸਤੋ, ਫੁੱਲ ਸਾਈਜ਼ 'ਚ ਕੱਦ ਨੇ ਝੋਟੀਆਂ ਦੇ, ਦੋਨਾਂ ਮਗਰ ਕੱਟੀਆਂ ਨੇ। ਜੇ ਕਿਸੇ ਮੇਰੇ ਵੀਰ ਨੇ ਨਵਾਂ ਕੰਮ ਸ਼ੁਰੂ ਕਰਨਾ, ਭਾਵੇਂ ਦੀ ਦੋਨਾਂ ਦਾ ਹੀ ਸੌਦਾ ਕਰ ਲਿਓ, ਉਹ ਜਿਹੇ ਰੇਟ ਜਾਇਜ਼ ਹੋ ਜਾਣਗੇ। ਬੱਚੇ ਝੋਟੀਆਂ ਥੱਲੇ ਪਹਿਲਾਂ ਵੀ ਲਾਏ ਹੋਣੇ। ਸਵੇਰ ਦੀ ਚਵਾਈ ਛੇ ਕੁ ਵਜੇ ਦੇ ਲਗਭਗ ਹੋਈ ਆ, ਕੋਈ ਡੰਗ ਰੋਕੇ ਵਾਲਾ ਕੰਮ ਨਹੀਂਗਾ। ਜਦੋਂ ਤੁਸੀਂ ਘਰੇ ਆ ਕੇ ਦੇਖੋਗੇ ਤਾਂ ਇੰਨੇ ਇੰਨੇ ਹਵਾਨੇ ਝੋਟੀਆਂ ਥੱਲੇ ਹੋਣਗੇ, ਉਹ ਨਹੀਂ ਕੰਮ ਹੋਣਾ ਵੀ ਝੋਟੀਆਂ ਬੁਝੀਆਂ ਪਈਆਂ ਨੇ, ਕਿਉਂਕਿ ਚਵਾਈਆਂ ਟਾਈਮ ਸਿਰ ਡੰਗ ਸਿਰ ਹੋਈ ਆ। ਆਹ ਦੇਖ ਸਕਦੇ ਹੋ, ਬਿਲਕੁਲ ਐਨ ਗਾਵਾਂ ਵਾਲਾ ਚੋਣ ਪੋਲਾ, ਥਣ ਟੁੱਟਦੇ ਮੁੱਕਦੇ ਦੀ ਗਾਰੰਟੀ ਹੈ, ਭਾਰ ਬੋਝ ਦੀ ਗਾਰੰਟੀ ਹੈ, ਥਣ ਵੱਧ ਘੱਟ ਦੀ ਵੀ ਗਾਰੰਟੀ ਹੈ।
ਸਾਰੇ ਕਾਸੇ ਦੀ ਗਾਰੰਟੀ।
ਵੀਰ ਕਹਿੰਦਾ ਵੀ ਤਾਜ਼ੀਆਂ ਝੋਟੀਆਂ ਸੂਈਆਂ ਨੇ, ਤਸੱਲੀ ਨਾਲ ਵੀਰਾਂ ਦੇ ਘਰੋਂ ਨਿਰਖ ਪਰਖ ਨਾਲ ਲੈ ਸਕਦੇ ਹੋ। ਬਾਕੀ ਵੱਡੀ ਗੱਲ ਹੈ, ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀਆਂ ਤਾਂ ਵੀਰ ਦੀ ਧੁਰ ਤੱਕ ਦੀ ਗਾਰੰਟੀ ਹੋਊ ਤੁਹਾਡੇ ਘਰ ਦੀ, ਬੱਚਾ ਲਵਾ ਕੇ ਚਵਾ ਕੇ ਵੀਰ ਕਹਿੰਦਾ ਵੀ ਆਪਾਂ ਜਾਵਾਂਗੇ, ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ। ਤੇ ਲਖਵਿੰਦਰ, ਜਿਹੜੀ ਝੋਟੀ ਦੇ ਲਈ ਧਾਰਾਂ ਮਾਰੀ ਜਾਂਦਾ ਵੀਰੇ, ਇਹਦਾ ਰੇਟ ਕੀ ਹੋਊਗਾ?
ਮੁੱਲ ਦਾ ਡੇਢ ਲੱਖ ਰੁਪਇਆ।
ਮਾਣ ਤਾਣ ਵਾਲਾ ਜਮਾ ਜੈਨੂਅਨ ਜਿਹਾ ਰੇਟ।
ਇੱਕ ਬਿਆਲੀ ਦੀ ਹਾਂ ਨਾ ਹੀ ਆ, ਉਹੀ ਫੋਨ ਲਾਵੇ ਦੇ ਦਾਂਗੇ।
ਚਾਲੀ ਦੀ ਹੋ ਜੂਗੀ, ਇੱਕ ਚਾਲੀ ਦੀ ਹੋ ਜੂ। ਦੋਸਤੋ, ਇੱਕ ਲੱਖ ਤੇ ਚਾਲੀ ਹਜ਼ਾਰ ਤੋਂ ਵੀਰ ਤੋਂ ਦੂਜੇ ਸੂਏ ਛੇ ਦੰਦ ਦੰਦਾਂ ਦੀ ਝੋਟੀ ਹੈ ਤੇ ਚੋਣ ਚਵਾ ਦੀ ਹੈਗੀ ਐਨ ਇੱਕ ਨੰਬਰ ਤੇ।
ਲੈ ਦੇਖ ਲੈ, ਚੋਣ ਚਾਣ ਦੇਖ ਲੈ,
ਦੂਜੀ ਝੋਟੀ ਥੱਲੇ ਵੀ ਬੱਚਾ ਲਾ ਕੇ ਧਾਰਾਂ ਮਰਵਾ ਦੇ। ਇੱਕ ਲੱਖ ਤੇ ਚਾਲੀ ਹਜ਼ਾਰ ਚੋਂ ਤੁਹਾਡਾ ਮਾਣ ਤਾਣ ਹੋਊਗਾ, ਛੋੜ ਛੱਪਾ ਹੋਊਗਾ। ਐਦਾਂ ਦੀਆਂ ਵੀਡੀਓ ਮੰਨ ਲਾ ਵੀ ਝੋਟੀਆਂ ਦੇ ਮਾਰਕੀਟ 'ਤੇ ਅੱਜ ਕੱਲ੍ਹ ਰੇਟ ਡੂਢ ਤੋਂ ਪਲੱਸ ਚੱਲ ਰਹੇ ਨੇ, ਬਿਲਕੁਲ ਐਨ ਜੈਨੂਅਨ ਰੇਟ ਲੈਣ ਦੇਣ ਵਾਲੇ ਕਰਾ ਕੇ ਦੇ ਰਹੇ ਹਾਂ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਆ, ਲਖਵਿੰਦਰ ਨਾਲ ਕੰਟੈਕਟ ਕਰ ਲਿਓ। ਤੇ ਲਖਵਿੰਦਰ, ਵੀਡੀਓ ਲੰਮੀ ਨਾ ਬਣ ਜੇ, ਪਸਮੀ ਖੜੀ ਹੈ ਝੋਟੀ ਵੀਰੇ, ਧਾਰਾਂ ਮਾਰ ਕੇ ਦਿਖਾ ਦੇ। ਦੋਸਤੋ, ਦੂਜੇ ਨੰਬਰ ਵਾਲੀ ਦਾ ਵੀ ਰੇਟ ਵੀਡੀਓ ਦੇ ਵਿੱਚ ਹੀ ਕਰਵਾ ਦਾਂਗੇ। ਤੇ ਲਖਵਿੰਦਰ, ਇਹਦਾ ਕੀ ਰੇਟ ਹੋਊਗਾ ਵੀਰੇ?
ਬਸ ਇੰਨੇ ਦੀ ਇਹ।
ਦੋਸਤੋ, ਜਿਹੜੀ ਮਰਜ਼ੀ ਲੈ ਲਓ, ਇੱਕ ਬਿਆਲੀ ਚੋਂ ਮਾਨਤਾਨ ਹੋਊਗਾ। ਇੱਕ ਲੱਖ ਤੇ ਚਾਲੀ ਚਾਲੀ ਹਜ਼ਾਰ ਨੂੰ ਦੋਨੇ ਹੀ ਝੋਟੀਆਂ ਹੋ ਜਾਣਗੀਆਂ, ਮਾਨਤਾਨ ਤੁਹਾਡਾ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਲਖਵਿੰਦਰ ਨਾਲ ਕੰਟੈਕਟ ਕਰ ਲਓ। ਚੋਣ ਚਵਾ ਦੀਆਂ ਦੋਨੇ ਹੀ ਝੋਟੀਆਂ ਇੱਕ ਨੰਬਰ ਨੇ, ਬਾਰਾਂ ਬਾਰਾਂ ਕਿਲੋ ਦੁੱਧ ਪਾ ਦੇਣਗੀਆਂ ਝੋਟੀਆਂ, ਕਿਉਂਕਿ ਤਾਜ਼ੀਆਂ ਸੂਈਆਂ ਨੇ, ਬੋਲਾ ਬਿਲਕੁਲ ਵੀਰ ਕਹਿੰਦਾ ਵੀ ਹਜੇ ਮਗਲਾਂ ਚੋਂ ਹੀ ਮਾਰ ਰਹੇ। ਦੋਸਤੋ, ਚੋਣ ਚਵਾ ਦੀਆਂ ਦੋਨੇ ਹੀ ਸਾਫ਼ ਨੇ, ਸੀਲ ਠੰਡੀਆਂ ਨੇ, ਜਿਵੇਂ ਮਰਜ਼ੀ ਬੰਦਾ ਚੋਲੇ, ਬੁੜੀ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।